Hello guys, good morning, welcome to my new vlog guys. ਹੁਣ ਸਵੇਰੇ ਸਵੇਰੇ ਮੈਂ ਪਤਾ ਕੀ ਕੀਤਾ ਆ? ਸਵੇਰੇ ਸਵੇਰੇ ਉੱਠ ਕੇ ਮੈਂ ਅਲਾਰਮ ਲਾਇਆ ਸੀ ਤੇ ਅਲਾਰਮ ਲਾ ਕੇ ਤੇ ਮੈਂ ਆਪਣਾ ਜਿਹੜਾ ਮੋਟਰਸਾਈਕਲ ਹੈ ਉਹ ਬਾਹਰ ਧੋਤਾ ਵਾ। ਗਾਇਸ ਵੇਖ ਲਓ, ਇੰਨੀ ਠੰਡ 'ਚ ਵੀ ਮੈਂ ਜਿਹੜਾ ਵਾ 8 ਵਜੇ ਉੱਠ ਕੇ ਨਾ ਮੋਟਰਸਾਈਕਲ ਧੋਤਾ ਵਾ, ਕਿਉਂਕਿ ਜਿਹੜੇ ਮੰਮਾ ਨਹੀਂ ਮੈਨੂੰ ਉੱਦਾਂ ਮੋਟਰਸਾਈਕਲ ਧੋਣ ਨਹੀਂ ਦਿੰਦੇ ਇੰਨੀ ਠੰਡ 'ਚ। ਮੈਂ ਸਵੇਰੇ ਸਵੇਰੇ ਉੱਠ ਕੇ ਤੇ ਬਾਕੀ ਸਾਰੇ ਸੌਣ ਡੇ ਆ ਤੇ ਮੈਂ ਆਪਣਾ ਮੋਟਰਸਾਈਕਲ ਚੋਰੀ ਚੋਰੀ ਇੱਧਰ ਧਵਾਤਾ ਵਾ। ਤੇ ਹੁਣ ਨਾ ਮੰਮਾ ਜਾਗ ਗਏ ਆ ਤੇ ਮੰਮਾ ਨੇ ਮੈਨੂੰ ਪਹਿਲਾਂ ਹੀ ਆਰਡਰ ਦੇ ਦਿੱਤਾ ਕਿ ਚਾਹ ਬਣਾ, ਤੇ ਹੁਣ ਮੈਂ ਚਾਹ ਬਣਾਉਂਦਾ। ਮੋਟਰਸਾਈਕਲ ਦੇ ਨਾ ਹਜੇ ਪਾਲਿਸ਼ ਵੱਜਣ ਵਾਲੀ ਹੋਈ ਆ, ਹਜੇ ਮੈਂ ਪਾਣੀ ਮਾਰਿਆ ਉੱਪਰ, ਜਦੋਂ ਪਾਣੀ ਸੁੱਕੂਗਾ ਫਿਰ ਪਾਲਿਸ਼ ਮਾਰਦੇ ਉੱਪਰ। ਹਜੇ ਮੈਨੂੰ ਟੈਂਪਰੇਚਰ ਦਾ ਤੇ ਨਹੀਂ ਪਤਾ, ਪਰ ਜਿਹੜੇ ਮੈਂ ਮੋਟਰਸਾਈਕਲ ਧੋਤਾ ਸੀ ਨਾ, ਉਹਦੇ ਕਰਕੇ ਮੇਰੇ ਹੱਥ ਜਿਹੜੇ ਪੂਰੀ ਇੱਕ ਤਰ੍ਹਾਂ ਸੁੰਨ ਹੀ ਹੋ ਗਏ ਆ, ਪੂਰੇ ਲਾਲ ਹੋ ਗਏ। ਗਾਇਸ, ਆਹ ਵੇਖੋ, ਸੁੱਜਣ ਵੀ ਲੱਗ ਪਏ ਆ। ਆਹ ਵਾਲੀ ਉਂਗਲੀ ਇੱਦਾਂ ਬੰਦ ਨਹੀਂ ਹੁੰਦੀ, ਆਹ ਦੇਖੋ ਸੁੱਜਣ ਹੀ ਲੱਗ ਪਈ ਉਂਗਲੀ ਸਾਰੀ। ਪਿਛਲੀ ਵਾਰ ਵੀ ਗਾਇਸ ਮੇਰੀ ਮੰਮਾ ਦੀਆਂ ਜਿਹੜੀਆਂ ਸੁੱਜ ਗਈਆਂ ਸੀ ਉਂਗਲੀਆਂ, ਇਸ ਕਰਕੇ ਨਾ ਅਸੀਂ ਗੀਜ਼ਰ ਲਵਾ ਲਿਆ ਸੀ ਇਹ ਵਾਲਾ, ਕਿਉਂਕਿ ਹੁਣ ਨਹੀਂ ਉਹ ਸੁੱਜੀਆਂ ਉਂਗਲੀਆਂ ਮੇਰੇ ਮੰਮਾ ਦੀਆਂ। ਹੁਣ ਗੀਜ਼ਰ ਲਵਾ ਕੇ ਤੇ ਹੁਣ ਗਰਮ ਪਾਣੀ ਆਉਂਦਾ ਆ ਤੇ ਮੰਮਾ ਆਰਾਮ ਨਾਲ ਇੱਥੇ ਬਰਤਨ ਮਾਂਜ ਲੈਂਦੇ ਆ। ਮੈਂ ਨਾ ਆਹ ਵਾਲੀ ਜਿਹੜੀ ਪਾਲਿਸ਼ ਆ ਆਪਣੇ ਮੋਟਰਸਾਈਕਲ ਤੇ ਮਾਰੂੰਗਾ, 10 ਰੁਪਏ ਦਾ ਪਾਊਚ ਹੀ ਆਉਂਦਾ ਵੈਸੇ ਤੇ। ਆਪਣੀ ਚਾਹ ਵੀ ਗਾਇਸ ਹੁਣ ਬਣ ਕੇ ਜਿਹੜੀ ਰੈਡੀ ਹੋਣ ਲੱਗੀ ਆ। ਇੱਧਰ ਸੌਂਫ ਦੇ ਚੰਗੇ ਉਬਾਲੇ ਵੱਜਣ ਡਏ ਆ। ਮੈਂ ਤੇ ਇੱਥੇ ਚਾਹ ਬਣਾ ਲਈ ਆ, ਪਰ ਮੈਂ ਨਾ ਕੱਲ੍ਹ ਇੱਧਰ ਰਾਤ 100 ਵਾਟ ਦਾ ਬਲਬ ਲਾਇਆ ਸੀ ਤੇ ਪੂਰੇ ਕਮਰੇ 'ਚ ਇਹਨੇ ਨਿੱਘ ਕਰਤਾ। ਗਾਇਸ, ਤੁਸੀਂ ਵੀ ਲਾਇਆ ਕਰੋ 100 ਵਾਟ ਦਾ ਬਲਬ, ਭਾਵੇਂ ਬੱਤੀ ਜ਼ਿਆਦਾ ਖਿੱਚਦਾ ਵਾ, ਫਿਰ ਵੀ ਫਾਇਦਾ ਤੇ ਹੈਗਾ ਨਾ ਰਾਤ ਨੂੰ ਸੌਣ ਦਾ। ਗਾਇਸ, ਹੁਣ ਨਾ ਮੈਂ ਜਿਹੜਾ ਬਲਬ ਬੰਦ ਕਰਨ ਲੱਗਾ, ਸਾਰੀ ਰਾਤ ਜਿਹੜਾ ਚੱਲਦਾ ਆ ਇਹ ਬਲਬ। ਉਹ ਠੰਡਾ ਆ ਕਿੱਡਾ ਡਿਮ ਹੋ ਗਿਆ ਨਾ ਸਾਰਾ। ਇਹਦਾ ਜਿਹੜਾ ਬਲਬ ਹੈ ਨਾ, ਘਰ ਨੂੰ ਪੂਰਾ ਰੋਸ਼ਨ ਕਰ ਦਿੰਦਾ, ਇਦਾਂ ਲੱਗਦਾ ਜਿੱਦਾਂ ਘਰ 'ਚ ਖੁਸ਼ੀ ਖੁਸ਼ੀ ਹੋ ਗਈ। ਜਦੋਂ ਬੰਦ ਕਰ ਦਈਏ ਤੇ ਰੋਸ਼ਨੀ ਗਾਇਬ ਹੋ ਜਾਂਦੀ, ਸਿਰਫ ਬਲੂ ਬਲੂ ਉਹ ਜਿਹੜੀ ਲਾਈਟ ਹੈ ਨਾ, ਉਹੀ ਜਗਦੀ ਰਹਿੰਦੀ ਹੈ ਤੇ ਇਦਾਂ ਲੱਗਦਾ ਅਸੀਂ ਡਿਪਰੈਸ਼ਨ ਵਿੱਚ ਆ ਗਏ ਆ। ਗਾਇਸ, ਮੰਮਾ ਇੱਥੇ ਬੈਠੇ ਆ ਨਿੱਘ 'ਚ ਤੇ ਸਿਮਰਨ ਕਰਦੇ ਪਏ ਆ। ਇੱਥੇ ਟੈਂਪਰੇਚਰ ਜਿਹੜਾ ਮੇਨਟੇਨ ਆ, ਹੁਣ ਬਾਹਰ ਟੈਂਪਰੇਚਰ ਜ਼ਿਆਦਾ ਹੀ ਲੋ ਜਿਹੜਾ ਗਿਰ ਗਿਆ। ਗਾਇਸ, ਇੱਧਰ ਨਾ ਮੰਮਾ ਨੇ ਆਪਣੀ ਰਜਾਈ 'ਚ ਪੂਰਾ ਆਸਣ ਬਣਾਇਆ ਹੋਇਆ ਆ, ਹੁਣ ਬਾਹਰ ਨਹੀਂ ਨਿਕਲਦੇ ਵੇਖੋ। ਗਾਇਸ, ਠੰਡ ਕਾਰਨ ਸੁਸਤੀ ਬੜੀ ਪੈਣ ਡਈ, ਕੀ ਕਰੀਏ ਹੁਣ? ਕੰਮ ਕਰਨ ਦਾ ਜੀ ਨਹੀਂ ਕਰਦਾ ਗਾ, ਕੰਮ ਹੁੰਦਾ ਸਿਰਫ ਦਿਮਾਗ ਦੇ ਨਾਲ। ਪਰ ਫਿਰ ਵੀ ਗਾਇਸ ਵੇਖ ਲਓ, ਮੈਂ ਸਵੇਰੇ ਉੱਠ ਕੇ 8 ਵਜੇ ਮੋਟਰਸਾਈਕਲ ਧੋਤਾ ਸੀ, ਜਿਹੜਾ ਮੇਰਾ ਕੰਮ ਸੀ, ਕਿਉਂਕਿ ਮੈਂ ਅਲਾਰਮ ਲਾਤਾ ਸੀ ਨਾ। ਅਲਾਰਮ ਲਾ ਕੇ ਮੈਨੂੰ ਉਸ ਵੇਲੇ ਚੇਤਾ ਆ ਗਿਆ ਕਿ ਮੈਂ ਮੋਟਰਸਾਈਕਲ ਧੋਣਾ ਸੀ ਤੇ ਮੈਂ ਮੋਟਰਸਾਈਕਲ ਧੋ ਕੇ ਗਾਂਹ ਮਾਰਿਆ। ਆ ਵੇਖ ਸਕਦੇ ਹੋ, ਮੰਮਾ ਰਜਾਈ ਦੇ ਵਿੱਚ ਆਸਣ ਕਰਕੇ ਬੈਠੇ ਨੇ, ਹੁਣ ਉਹ ਸਿਮਰਨ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨਾ ਟਾਈਮ ਲਾਉਂਦੇ ਨੇ, 1-1.5 ਘੰਟਾ ਤੇ ਲੱਗ ਹੀ ਜਾਂਦਾ ਵੈਸੇ ਤੇ ਬਹਿੰਦੇ ਬਹਿੰਦੇ। ਤੇ ਗਾਇਸ, ਆਪਣੇ ਮੋਟਰਸਾਈਕਲ ਵਿੱਚ ਥੋੜੇ ਥੋੜੇ ਪਾਣੀ ਦੇ ਜਿਹੜੇ ਡ੍ਰੌਪਸ ਰਹਿ ਗਏ ਆ ਤੇ ਉਹਨਾਂ ਨੂੰ ਮੈਂ ਸਾਫ਼ ਕਰਨ ਡਿਆ ਵਾਂ। ਇਹ ਸਾਫ਼ ਕਰ ਹੀ ਲਈਏ, ਮੈਂ ਤੇ ਆਹਨਾ ਵਾਂ। ਆਹ ਵੇਖੋ ਕਿੱਡਾ ਚਮਕਣ ਡਿਆ, ਮੈਂ ਦੂਜੀ ਸਾਈਡ ਤੋਂ ਦਿਖਾਉਂਦਾ ਤੁਹਾਨੂੰ। ਲੱਗਦੀ ਕਿ ਨਹੀਂ ਡਿਫੈਂਡਰ? ਗਾਇਸ, ਲੱਗਦੀ ਕਿ ਨਹੀਂ ਡਿਫੈਂਡਰ ਆਪਣੀ? ਇਸ ਮੇਰੀ ਨਾ ਡਿਫੈਂਡਰ ਨਾਲ ਪਤਾ ਨਹੀਂ ਕੀ ਪੰਗਾ ਹੋ ਗਿਆ ਵਾ ਕਿ ਜਦੋਂ ਮੈਂ ਇਹਦੇ ਨਾਲ ਚੌਕ ਬੰਦ ਕਰਾਂ ਉਦੋਂ ਚੱਲਦਾ ਨਹੀਂ, ਜੇ ਚੌਕ ਚਲਾਈ ਉਦੋਂ ਚੱਲਦਾ ਰਹਿੰਦਾ ਵਾ। ਤੇ ਹੁਣ ਯਾਰ ਆਹ ਦੇਖ ਸਕਦੇ ਜੇ ਮੇਰਾ ਮੋਟਰਸਾਈਕਲ ਯਾਰ ਹੀਟ ਵੀ ਚੰਗਾ ਮਾਰਨ ਲੱਗ ਪਿਆ ਵਾ। ਵੇਖਿਓ ਹੁਣ ਮੇਰੀ ਡਿਫੈਂਡਰ ਇਦਾਂ ਨਹੀਂ ਸਟਾਰਟ ਹੁੰਦੀ।
ਗਾਇਸ, ਪਤਾ ਨਹੀਂ ਕੀ ਪ੍ਰੋਬਲਮ ਆ ਯਾਰ, ਤੁਸੀਂ ਕਮੈਂਟ ਕਰਕੇ ਦੱਸੋ, ਮੈਨੂੰ ਕੁੱਖ ਸਮਝ ਨਹੀਂ ਆਉਂਦੀ। ਮੇਰੀ ਡਿਫੈਂਡਰ ਨਾਲ ਪਤਾ ਨਹੀਂ ਕੀ ਪੰਗਾ ਪੈ ਗਿਆ ਵਾ। ਗਾਇਸ, ਆਪਣੀ ਨਾ ਡਿਫੈਂਡਰ ਦਾ ਮੇਰੇ ਖਿਆਲ ਨਾਲ ਚੈੱਕਅਪ ਹੀ ਹੋਊਗਾ, ਚੈੱਕਅਪ ਵੀ ਕਿਸੇ ਹੋਰ ਕੋਲ ਕਰਾਉਣਾ ਪੈਣਾ। ਮੈਂ ਖੁਦ ਤੇ ਨਹੀਂ ਕਰ ਸਕਦਾ ਕਿਉਂਕਿ ਮੈਂ ਹਜੇ ਐਕਸਪਰਟ ਨਹੀਂ ਹਾਂ ਚੀਜ਼ਾਂ ਵਿੱਚ ਤੇ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਤੇ ਹੁਣ ਤੁਸੀਂ ਦੇਖ ਸਕਦੇ ਜੇ ਯਾਰ, ਹੁਣ ਕੀ ਯਾਰ ਮੇਰਾ ਡਿਫੈਂਡਰ ਯਾਰ। ਗਾਇਸ ਯਾਰ, ਹੁਣ ਫਿਰ ਤੋਂ ਜਿਹੜੀ ਦੂਜੀ ਯਾਰ ਚਾਹ ਬਣ ਲੱਗੀ ਆ। ਗਾਇਸ, ਚਾਹ ਦੇਣਾ ਇਹ ਚਾਹ ਦਾ ਨਾ Punjabi ਨੂੰ ਨਸ਼ਾ ਹੀ ਲੱਗਾ ਆ, ਸਹੀ ਗੱਲ ਦੱਸਾਂ ਤੇ। ਆਹ ਵੇਖੋ, ਹੁਣ ਪ੍ਰੈਸ਼ਰ ਕੁੱਕਰ ਚੱਲ ਪਿਆ ਹੈ। ਨਿਮਰਤ ਵੀ ਗਾਇਸ ਉੱਠ ਗਈ ਆ। ਗਾਇਸ, ਕੁੱਕਰ 'ਚ ਤਾਂ ਅਸੀਂ ਕੱਖ ਬਣਾਉਂਦੇ ਨਹੀਂ ਆ, ਸਿਰਫ ਇਹ 'ਚ ਨਾ ਆਲੂ ਹੀ ਉਬਾਲਦੇ ਆ, ਸਿਰਫ ਆਲੂ। ਕੁੱਕਰ ਦਾ ਹੀ ਖਾਣਾ ਖਾਂਦੇ ਹੀ ਨਹੀਂ ਆ। ਸਾਡੀ ਦੂਜੀ ਸ਼ਿਫਟ ਚਾਏ ਦੀ, ਚਾਏ ਦੇ ਸ਼ੌਕੀਨ। ਨਾਰਮਲੀ ਗਾਇਜ਼ ਰਾਤ ਦੇ ਨਾ 1-2 ਵਜੇ ਟੈਂਪਰੇਚਰ ਜਿਹੜਾ ਵਾ 1-2 ਡਿਗਰੀ ਸੈਲਸੀਅਸ ਤੇ ਹੋ ਹੀ ਜਾਂਦਾ ਨਾਰਮਲੀ ਆਪਣੇ ਅਜਨਾਲੇ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਯਾਰ, ਹੁਣ ਗੁੱਡੀਆਂ ਵੀ ਜਿਹੜੀਆਂ ਉੱਡਣ ਲੱਗ ਪਈਆਂ ਵਾ। ਆਹ ਜਿਹੜੀਆਂ ਗੁੱਡੀਆਂ ਵੇਖ ਸਕਦੇ ਕਿੰਨੀਆਂ ਉੱਡਣ ਲੱਗ ਪਈਆਂ। ਬਹੁਤ ਹੀ ਜ਼ਿਆਦਾ ਵੱਡੀ ਹੈ, ਕੈਮਰੇ ਵਿੱਚ ਇੰਨੀ ਜ਼ਿਆਦਾ ਵੱਡੀ ਨਹੀਂ ਦਿਖਣ ਦੀ ਹੋਊਗੀ, ਪਰ ਸੱਚਮੁੱਚ ਵਿੱਚ ਬਹੁਤ ਹੀ ਜ਼ਿਆਦਾ ਵੱਡੀ ਹੈ ਟੈਂਕੀ ਹੈ। ਆਹ ਦੇ ਸਕਦੇ ਉਹ ਵਾਲੇ ਗਾਇਸ ਮੁਹੱਲੇ ਨਾ ਬਹੁਤ ਜ਼ਿਆਦਾ ਜਿਹੜੀਆਂ ਗੁੱਡੀਆਂ ਉੱਡਦੀਆਂ ਵਾ, ਪਰ ਆਪਣੇ ਮੁਹੱਲੇ ਪਤਾ ਨਹੀਂ ਕਿਉਂ ਨਹੀਂ ਉੱਡਦੀਆਂ, ਪਤਾ ਨਹੀਂ ਕੀ ਕਾਰਨ ਆ। ਆਹ ਵੇਖੋ, ਹੋਰ ਵੀ ਤੁਹਾਨੂੰ ਦਿਖਾਉਂਦਾ ਮੈਂ। ਆਹ ਪਤਾ ਨਹੀਂ ਧੂੰਆਂ ਵਿੱਚ ਕਿਹਦਾ ਆਉਣ ਡਿਆ। ਗਾਇਸ, ਜੇ 2016 ਦੇ ਨਾਲ ਕੰਪੇਅਰ ਕੀਤਾ ਜਾਵੇ ਨਾ ਤੇ 2016 ਦਾ ਕੰਪੀਟੀਸ਼ਨ ਹੀ ਨਹੀਂ ਕੋਈ, ਕਿਉਂਕਿ 2016 ਦੇ ਵਿੱਚ ਜੋ ਅਜਨਾਲੇ ਆਪਣੀਆਂ ਗੁੱਡੀਆਂ ਉੱਡੀਆਂ ਸੀ ਨਾ, ਉਹਨੇ ਸਾਰਿਆਂ ਦੇ ਰਿਕਾਰਡ ਹੀ ਤੋੜਤਾ। ਕਿਉਂਕਿ ਪੁਰਾਣਾ ਟਾਈਮ ਪੁਰਾਣਾ ਟਾਈਮ ਹੀ ਹੁੰਦਾ ਵਾ। ਪੁਰਾਣੇ ਟਾਈਮ ਵਿੱਚ ਫੋਨ ਜ਼ਿਆਦਾ ਕੰਮ ਕੁੰਮ ਨਹੀਂ, ਲੋਕੀ ਵਿਹਲੇ ਹੁੰਦੇ ਸੀ ਹੈ ਨਾ, ਕਿੰਨਾ ਮੌਜ ਮਸਤੀ ਕਰਦੇ ਸੀ। ਨਹੀਂ ਤੇ ਜੇ ਅਸੀਂ 2016 ਵਿੱਚ ਆਹ ਵਾਲੀ ਤਰੀਕ ਨੂੰ ਹੁੰਦੇ ਨਾ, ਹੁਣ ਆਸਮਾਨ ਪੂਰਾ ਗੁੱਡੀਆਂ ਨਾਲ ਭਰਿਆ ਹੋਣਾ ਸੀ। ਤੇ ਹੁਣ ਮੈਂ ਆਪਣੀ ਭੈਣ ਨੂੰ ਪੁੱਛਣ ਲੱਗਾ ਕਿ ਮੈਨੂੰ ਗੁੱਡੀ ਦੇਂਗੀ ਕਿ ਨਹੀਂ। ਮੇਰਾ ਵੀ ਯਾਰ ਥੋੜ੍ਹਾ ਜਿਹਾ ਗੁੱਡੀ ਉਡਾਉਣ ਦਾ ਮਨ ਕਰਨ ਡਿਆ, ਕਿਉਂਕਿ ਮੈਂ ਪੂਰੀ ਸਾਲ ਜਿਹੜੀ ਗੁੱਡੀ ਉਡਾਈ ਨਹੀਂ ਆ। ਤੇ ਹੁਣ ਅਸੀਂ ਥੋੜ੍ਹੇ ਜਿਹੇ ਗੁੱਡੀ ਉਡਾ ਕੇ ਵੇਖਦੇ ਹਾਂ ਤੇ ਥੋੜ੍ਹਾ ਜਿਹਾ ਐਕਸਪੀਰੀਅੰਸ ਕਰਦੇ ਹਾਂ ਕਿ ਕਿੰਨਾ ਕੁ ਮਜ਼ਾ ਆਉਂਦਾ ਵਾ। ਸਾਰੇ ਸਾਲ ਤੇ ਗੁੱਡੀ ਉਡਾਈ ਨਹੀਂ ਆ। ਅੱਜ ਕੀ ਤਰੀਕ ਆ? 11 ਤਰੀਕ ਹੈ ਨਾ ਅੱਜ। ਅੱਜ 11, 12, 13, ਪਰਸੋਂ ਤੇ ਲੋਹੜੀ ਹੈ ਮਿੱਤਰੋ। ਹਾਏ ਤੇ ਮਿੱਤਰੋ, ਆਸਮਾਨ ਪੂਰਾ ਖਾਲੀ, ਸਿਰਫ ਉਹ ਵਾਲੀ ਸਾਈਡ ਤੇ ਦੋ ਤਿੰਨ ਗੁੱਡੀਆਂ ਉੱਡਣ ਡੀਆਂ। ਯਾਰ, ਮੈਨੂੰ ਤੇ ਬੜਾ ਅਫਸੋਸ ਹੈ ਯਾਰ ਇਹ ਗੱਲ ਦਾ। ਹੋ ਕੀ ਗਿਆ ਅਜਨਾਲੇ ਵਾਲਿਆਂ ਨੂੰ ਅੱਜ, ਜਾਂ ਫਿਰ ਸਾਰੀ ਕਮਿਊਨਿਟੀ, ਜਾਂ ਫਿਰ ਅੰਮ੍ਰਿਤਸਰ ਨੂੰ ਵੀ ਇੱਦਾਂ ਹੀ ਹੋ ਗਿਆ। ਅੰਮ੍ਰਿਤਸਰ ਵਿੱਚ ਵੀ ਬਹੁਤ ਜ਼ਿਆਦਾ ਗੁੱਡੀਆਂ ਉੱਡਦੀਆਂ, ਪਤਾ ਨਹੀਂ ਅੰਮ੍ਰਿਤਸਰ ਨੂੰ ਵੀ ਕੀ ਹੋ ਗਿਆ ਇੱਕਦਮ। ਅੰਮ੍ਰਿਤ, ਗੁੱਡੀ ਉਡਾਏਂਗੀ ਉਡਾਉਣ ਲਈ?
ਪਹਿਲਾਂ 10 ਗੁੱਡੀਆਂ ਉੱਡਣ ਡੀਆਂ।
ਗੁੱਡੀਆਂ ਦੋ ਤਿੰਨ ਉੱਡਣ ਡੀਆਂ ਵਾ।
ਕਿੱਥੇ ਕਿਤੇ?
ਉਹੀ ਮਹੱਲੇ।
ਤੂੰ ਕਰਨਾ ਡਾਂਗ।
ਉਡਾਉਣੀ ਵੇਲਾ।
ਕਿਹੜੀ ਲੈਣੀ? ਪਠਾਨ ਚੋਂ ਲੈਣੀ, ਦੂਜੀ ਲੈ।
ਦੂਜੀ ਦੇ ਫਿਰ, ਦੂਜੀ ਤੇ ਉਡਾਈਏ।
ਜੇ ਬੋ ਕੀਤੀ ਨਾ ਫਿਰ ਵੇਲੀ।
ਬੋ ਮੈਂ ਕਿਹੜਾ ਪੇਚਾ ਲਾਉਣਾ ਗਿਆ।
ਤੇ ਆ ਵੀ ਵੈਸੇ ਨਿਮਰ ਨੇ ਨਾ ਮੈਨੂੰ ਆਹ ਵਾਲੀ ਗੁੱਡੀ ਦਿੱਤੀ, ਆਹ ਵਾਲੀ, ਤੇ ਨੀਚੇ ਵਾਲੀ ਨਹੀਂ ਦਿੱਤੀ ਕਿਉਂਕਿ ਨੀਚੇ ਵਾਲੀ ਜ਼ਿਆਦਾ ਸਟੇਬਲ ਉੱਡਦੀ ਆ। ਤੇ ਹੁਣ ਮੈਂ ਆਹ ਵਾਲੀ ਗੁੱਡੀ ਜਿਹੜੀ ਉਡਾਉਣ ਲੱਗਾ ਵਾਂ। ਚਲੋ ਉਡਾਉਂਦੇ ਆ ਫਿਰ। ਮੈਂ ਆਪਣਾ ਗੱਟੂ ਲੈ ਲੈਣਾ ਵਾ। ਆਪਣਾ ਗੱਟੂ ਮੇਰਾ ਉਹ ਪਿਆ ਆ, ਉਹ ਵੇਖੋ ਉੱਪਰ। ਤੇ ਹੁਣ ਉਡਾਉਂਦੇ ਆ। ਆਹ ਗਾਇਸ ਮੇਰਾ ਗੱਟੂ ਆ, ਇਹਦੀ ਜਿਹੜੀ ਆਹ ਵਾਲੀ ਚੀਜ਼ ਹੈ ਉਹ ਟੁੱਟ ਗਈ ਹੈ। ਇਹ ਕਿਉਂ ਟੁੱਟੀ ਸੀ? ਕਿਉਂਕਿ ਮੇਰੇ ਕੋਲ ਥੱਲੇ ਡਿੱਗ ਪਿਆ ਸੀ। ਇੱਧਰ ਨੂੰ ਹੀ ਦੇਖ ਸਕਦੇ ਹੋ, ਬਹੁਤ ਤਗੜਾ ਜਿਹੜਾ ਪੇਚਾ ਪੈਣ ਡਿਆ ਵਾ। ਹੁਣ ਪਤਾ ਨਹੀਂ ਕਿਹੜੀ ਜਾਂਦੀ ਹੈ ਤੇ ਕਿਹੜੀ ਜਿੱਤਦੀ ਆ।
ਮੈਨੂੰ ਲੱਗਦਾ ਉਹ ਦਹ ਵਾਲੀ ਆ ਗਈ ਯੈਲੋ ਜੀ। ਤੈਨੂੰ ਵੀ ਖੜੀਆਂ ਜਿਹੀਆਂ ਥੱਲੇ ਵਾਲੀਆਂ ਨੀ ਮੈਨੂੰ ਪਸੰਦ। ਪਤਾ ਨੀ ਕੀ ਕੀਤੀ ਉਧਰ ਪੇਂਟਿੰਗ ਜੀ ਏਦਾਂ ਜਿੱਦਾਂ ਖੁਦ ਬਣਾਈ ਹੁੰਦੀ।
ਹੁਣ ਪਤਾ ਨਹੀਂ ਯਾਰ ਕਿਹੜੀ ਜਾਂਦੀ ਹੈ ਤੇ ਕਿਹੜੀ ਆਉਂਦੀ ਆ।
ਆ ਇੱਧਰ ਨੂੰ ਤੀਸਰੀ ਵਾਲੀ ਆ।
ਪੇਚਾ ਤਾਂ ਨਹੀਂ, ਪੇਚਾ ਨਹੀਂ ਲੱਗਾ ਜੇ।
ਨਹੀਂ ਲੱਗਾ ਵਾ।
ਨਹੀਂ ਲੱਗਾ, ਤੈਨੂੰ ਭਲਾ ਪਤਾ ਨਹੀਂ।
ਲੱਗਾ ਭਰਾ।
ਗਾਇਜ਼ ਇੱਕ ਗੱਲ ਦੱਸਾਂ, ਸਿਆਲ ਦੇ ਵਿੱਚ ਕਰਨ ਦਾ ਵੀ ਕੱਖ ਨਹੀਂ ਜੀ ਕਰਦਾ, ਤੇ ਜੇ ਗਰਮੀਆਂ ਹੋਣ ਨਾ ਬੰਦਾ ਐਕਟਿਵ ਰਹਿੰਦਾ ਵਾ। ਸਿਆਲ ਦੇ ਵਿੱਚ ਸਰੀਰ ਹੀ ਕੰਮ ਨਹੀਂ ਕਰਨਾ, ਸਰੀਰ ਨਹੀਂ ਕੰਮ ਨਹੀਂ ਕਰਦਾ ਚੰਗੀ ਤਰ੍ਹਾਂ, ਸਿਰਫ ਦਿਮਾਗ ਕੰਮ ਕਰਦਾ ਵਾ। ਉਹਦਾ ਵੀ ਕੀ ਫਾਇਦਾ ਜੇ ਕਿਤੇ ਜਾਣਾ ਹੀ ਨਹੀਂ ਹੈ ਨਾ ਵੀ। ਤੇ ਸੁਸਤੀ ਪਾਈ ਰੱਖਣੀ ਆਪਣੇ ਸਰੀਰ ਨੇ ਸਿਆਲ ਦੇ ਵਿੱਚ। ਤੇ ਉਹ ਗਾਇਜ਼ ਉਹ ਕੀ ਹੋ ਗਿਆ? ਉਹ ਤੇਰੀ, ਉਹ ਤੁਹਾਡਾ ਆਈ ਆਊਗੀ ਕਿ ਨਹੀਂ?
ਆਊਗੀ, ਆਊਗੀ, ਆਊਗੀ।
ਆਓ ਗਾਇਜ਼ ਗੁੱਡੀ ਆ ਗਈ ਬਹੁਤ। ਗਾਇਜ਼ ਆ ਡੋਰ, ਡੋਰ ਫੜ, ਡੋਰ,
ਮੈਨੂੰ ਪਤਾ ਹੈ।
ਛੇਤੀ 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 ਛੇਤੀ।
ਚੱਲਾ ਹਾਂ।
ਉਹ ਥੱਲੇ ਡਿੱਗ ਚੱਲੀ ਉਹ।
ਆਊਗੀ।
ਆ ਯਾਰ ਫੜ ਲੈ, ਫੜ ਲੈ, ਫੜ ਲੈ, ਫੜ ਲਾ, ਕੀ ਕਰਨੀ ਆ? ਮੈਂ ਫੜ, ਜਾਓ ਗਾਇਜ਼ ਫੜ ਲਈ ਇਹਨੇ, ਸ਼ੁਕਰ ਹੈ ਅੜ ਚੱਲੀ ਸੀ ਤਾਂ ਨਾ। ਗਾਇਜ਼ ਆ ਵੇਖੋ ਗੁੱਡੀ ਇਹਨੇ ਫੜ ਲਈ ਆ।
ਆ ਗੁੱਡੀ ਕੀ ਆ?
ਸੰਭਾਲ ਫਿਰ ਤੇ ਡੇਗਤੀ ਥੱਲੇ।
ਆ ਬੇਬੀ ਦੀ
ਗਾਇਜ਼ ਸ਼ੁਕਰ ਹੈ ਗੁੱਡੀ ਜਿਹੜੀ ਆ ਗਈ ਆ। ਵੇਖ ਲਓ ਗਾਇਜ਼ ਪੇਚਾ ਪੈਣ ਡਿਆ ਤੇ ਹਵਾ ਵੀ ਆਂਦੀ ਸੀ ਨਾ, ਤੇ ਆਹ ਗੁੱਡੀ ਜਿਹੜੀ ਐਨੂੰ ਆ ਗਈ ਆ। ਦੇਖ ਵਧੀਆ ਕੀਤਾ ਇਹ ਗੁੱਡੀ ਫੜ ਕੇ ਹੈਂ। ਧੱਕ ਪਾਤੀ ਨਿਮਰ ਨੇ ਤੇ ਅੱਜ।
ਆਓ ਮੈਂ ਡੋਰ।
ਹੈਂ ਨਿਮਰ ਨੇ ਤੇ ਅੱਜ ਧੱਕ ਪਾਤੀ ਆ। ਹੈਂ
ਆਹੋ ਪਾਈ ਆ।
ਚੱਲ ਉਡਾ ਕੇ ਦਿਖਾ ਫਿਰ ਇੱਕ ਵਾਰੀ।
ਦੱਸਦਾ ਹੀ ਨਹੀਂ ਮੈਂ ਕਦੀ।
ਇੱਕ ਵਾਰੀ ਉਡਾ ਕੇ ਦਿਖਾ ਮੈਨੂੰ।
ਉਹ ਮੈਂ ਆ ਵੇਖੀ ਆ।
2 ਮਿੰਟ ਉਡਾ ਕੇ।
ਮੇਰੀਆਂ ਉਂਗਲੀਆਂ ਪੀੜ ਹੋਣੀ, ਤੈਨੂੰ ਪਤਾ ਨੀ ਸਰਦੀਆਂ ਸੁੱਜ ਜਾਂਦੀਆਂ ਵਾ। ਮੈਨੂੰ ਕੀ।
ਉਹਨੇ ਪਾੜ ਦੇਣੀ ਓ। ਅਸੀਂ ਨਾ ਮਿੱਤਰੋ ਲੋਹੜੀ ਤੇ ਗੁੱਡੀਆਂ ਬਹੁਤ ਘੱਟ ਲਿਆਉਂਦੇ ਆ। ਜ਼ਿਆਦਾ ਗਾਇਜ਼ ਲੁੱਟੀ ਦੀਆਂ ਗੁੱਡੀਆਂ। ਨਿਮਰ ਤਾਂ ਹੁਣ ਤੂੰ ਉਡਾਉਣ ਲੱਗੀ ਐ। ਗਾਇਜ਼ ਮੈਨੂੰ ਪਤਾ ਨਹੀਂ ਨਿਮਰ ਉਡਾਊਗੀ ਕਿ ਨਹੀਂ। ਦੱਸ ਇੱਕ ਵਾਰੀ। ਨਿਮਰ ਕਹਿੰਦੇ ਮੈਂ ਡੋਰ ਲਪੇਟਣੀ ਯਾਰ, ਕੀ ਕਰ ਸਕਦੇ ਹੁਣ। ਬਾਕੀ ਯਾਰ ਕੈਮਰੇ ਤੇ ਵੀ ਰਿਕਾਰਡ ਹੋ ਗਿਆ ਹੋਊਗਾ ਗੁੱਡੀ ਫੜਨੀ। ਅਸੀਂ ਤਾਂ ਆਪਣਾ ਕੰਮ ਕਰੀਏ, ਕੰਮ ਕਰਨ ਹੀ ਆਏ ਹਾਂ, ਉਹ ਤਾਂ ਕੀਤਾ ਨਹੀਂ ਆ। ਪਹਿਲਾਂ ਗੁੱਡੀ ਉਡਾਈਏ ਤੇ ਫਿਰ ਜਾ ਕੇ ਤੁਹਾਨੂੰ ਮਿਲਦੇ ਆ। ਹੁਣ ਇਹ ਨਾ ਜਿਹਦੀ ਗੁੱਡੀ ਹੋਈ ਸੀ ਨਾ, ਇਹ ਮੁੰਡਾ ਆਇਆ ਸਾਡੇ ਘਰ ਕਿ ਤੁਸੀਂ ਮੈਨੂੰ ਗੁੱਡੀ ਦੇ ਦਿਓ, ਤੇ ਹੁਣ ਵੇਖ ਸਕਦੇ ਇਹ ਕਿੱਧਰ ਗਿਆ ਵਾ।
ਆਹੋ। ਉਹਨੂੰ ਮੈਂ ਝੂਠ ਬੋਲਤਾ ਸੀ ਕਿ ਉਹਨਾਂ ਦੇ ਫੜ ਲਈ ਆ, ਕਹਿੰਦਾ ਡੋਰ ਤੇ ਤੁਹਾਡੇ ਘਰ ਪੈਣ ਡਈ। ਮੈਂ
ਗਾਇਸ, ਇਹ ਮੁੰਡੇ ਨੂੰ ਮੈਂ ਜਾਣਦਾ, ਇਹ ਮੈਂ ਜਿੱਥੇ ਜਿਮ ਜਾਂਦਾ ਹਨਾ, ਇਹ ਮੁੰਡਾ ਉੱਥੇ ਆ ਜਿਮ ਲਾਉਂਦਾ ਹੁੰਦਾ ਸੀ ਨਿੱਕਾ ਜਿਹਾ, ਤੇ ਉਹਦੀ ਗੁੱਡੀ ਆ ਤੇ ਆਹ ਜਿਹੜੀ ਆ ਗੁੱਡੀ ਉਧਰ ਪਈ ਆ, ਕਿਉਂਕਿ ਉਹਦੀ ਗੁੱਡੀ ਉਹ ਵਿਚਾਰਾ ਯਾਰ ਘਰੇ ਆ ਗਿਆ। ਵੇਖ ਲਓ, ਗੁੱਡੀ ਦਾ ਕੀ ਨਸ਼ਾ ਹੁੰਦਾ ਨਿੱਕੇ ਹੁੰਦੇ, ਵੇਖ ਲਓ। ਹੁਣ ਸਾਨੂੰ ਵੀ ਹੈ ਹੀ ਨਹੀਂ। ਅਸੀਂ ਤਾਂ ਭਾਵੇਂ 100 ਵਾਲਾ ਗੁੱਡਾ ਬੋ ਕਰ ਦਈਏ, ਅਸੀਂ ਤੇ ਕਿਸੇ ਦੇ ਘਰ ਵੀ ਨਹੀਂ ਜਾਵਾਂਗੇ ਮੰਗਣ ਕਿ ਯਾਰ ਗੁੱਡਾ ਦੇ ਦਿਓ, ਤੁਹਾਡੇ ਘਰ ਆਇਆ ਵਾ। ਮੈਂ ਤੇ ਗਾਇਸ ਇੱਧਰ ਆਪਣੀ ਕੰਨੀ ਕੁੰਨੀ ਬੰਨ੍ਹ ਲਈ ਆ ਸਾਰੀ। ਸੌਰੀ ਗਾਇਸ, ਕੰਨੀ ਨਹੀਂ ਕੀ ਆਂਦੇ ਉਹਨੂੰ, ਤਲਾਵਾਂ ਤਲਾਵਾਂ। ਗਾਇਸ, ਮੇਰੇ ਤੋਂ ਤਾਂ ਗੁੱਡੀ ਨਹੀਂ ਉੱਡਣ ਡਈ ਸੀ, ਕਿਉਂਕਿ ਮੈਂ ਬਹੁਤ ਚਿਰ ਹੋ ਗਿਆ ਨਾ ਉਡਾਈ ਨੂੰ। ਪਿਛਲੀ ਲੋਹੜੀ ਤੇ ਉਡਾਈ ਮੈਂ ਗੁੱਡੀ, ਤੇ ਹੁਣ ਆਹ ਉਡਾ ਕੇ ਵੇਖਣ ਲੱਗੀ ਵੀ ਵਲੌਗ ਮੈਂ ਬਣਾਉਣੀ ਪੂਰਾ ਚੰਗੀ ਤਰ੍ਹਾਂ। ਦੇਖ ਸਕਦੇ ਹੋ ਤੁਸੀਂ। ਚਲੋ ਉਡਾ ਵੀ ਲਈ ਜੇ, ਪ੍ਰੋਫੈਸ਼ਨਲ ਹੈ ਨਾ, ਇਹਨੂੰ ਫਿਰ ਪ੍ਰੈਕਟਿਸ ਹੋਈ ਹੈ ਪੂਰੇ ਸਾਲ ਦੀ ਉਡਾਉਣ ਦੀ, ਹੈ ਨਾ। ਆਹ ਵੇਖੋ, ਉਡਾ ਵੀ ਲਈ ਜੇ ਪ੍ਰਧਾਨ ਜੀ ਨੇ ਤੇ ਹੱਥ 'ਚ ਡੋਰ ਆ। ਹੁਣ ਮੈਂ ਗੁੱਡੀ ਉਡਾਉਣ ਡਿਆ ਵਾਂ। ਠੀਕ ਠਾਕ ਆ ਗੁੱਡੀ, ਪਰੇ ਹਟ ਜਾ, ਮੈਨੂੰ ਉਡਾਉਣ ਦੇ।
ਬੜੀ ਸੋਹਣੀ ਟਮਾ ਖਿੱਚ ਵੇ, ਖਿੱਚ ਵੇ।
ਖਿੱਚੀ ਆ, ਹੋਰ ਕੀ ਨਾ ਵੀ।
ਹਾਏ ਠੰਡ।
ਟੈਂਪਰੇਚਰ 5 ਡਿਗਰੀ ਸੈਲਸੀਅਸ ਹੈ ਹੁੰਦਾ ਤੇ ਤੂੰ ਉੱਪਰ ਚੜ੍ਹੀ ਆ।
ਅੱਛਾ ਅੱਛਾ।
ਕੋਈ ਗੁੱਡੀ ਨਹੀਂ ਉਡਾਉਣ ਡਿਆ ਤੇ ਅਸੀਂ ਇੱਥੇ ਮਜ਼ੇ ਲੈਣ ਡੇ ਗੁੱਡੀ ਤੇ ਹੈ।
ਮੈਂ ਲਾੜਿਆ ਤੇ ਵੇਖ ਤੇ।
ਆ ਫੜ ਲੈ ਚੱਲੀ, ਮੇਰਾ ਕੈਮਰਾ ਫੜਿਆ ਇੱਕ ਹੱਥ ਨਾਲ। ਇਹਨੂੰ ਤਾਂ ਗੁੱਡੀ ਉਡਾਉਣ ਦੋ, ਬਾਕੀ ਅਸੀਂ ਤਾਂ ਥੱਲੇ ਜਾਂਦੇ ਆ, ਪਤਾ ਨਹੀਂ ਕੀ ਕਰਨ ਜਾਂਦੇ ਆ। ਮੇਰਾ ਉੱਪਰ ਯਾਰ ਠੰਡ ਬੜੀ ਲੱਗਣੀ, ਮੇਰਾ ਉੱਪਰ ਜਾਣ ਦਾ ਜੀ ਨਹੀਂ ਕਰਨ ਡਿਆ। ਬਾਕੀ ਗੌਰੀ ਯਾਰ ਦੇਖ ਸਕਦੇ, ਮੇਰਾ ਗੱਟੂ ਨਾ ਖਾ ਜੇ ਕਿਤੇ, ਹੋਰੀ ਖਾਣਾ ਜਾਈ ਮੇਰਾ ਗੱਟੂ ਕਿਤੇ ਹੈ। ਹੋਰੀ ਕਹਿੰਦਾ ਗੱਟੂ ਨਾ ਖਾ ਜੀਂ ਮੇਰਾ।
ਓਏ, ਉਹਦੀ ਤੂੰ ਇਹਨੇ ਕੱਟ ਕੇ ਆ। ਗਾਇਸ, ਮੱਖੀ ਨੂੰ ਵੇਖਣ ਡਿਆ, ਮੱਖੀ ਨੂੰ ਵੇਖਣ ਡਿਆ ਕਿੱਦਾਂ। ਓਏ, ਇੱਕ ਮੱਖੀ ਆ ਤੇਰੇ ਵਾਸਤੇ, ਉਹ ਨਹੀਂ ਆ ਹਵਾ। ਉਹਦੀ ਤੇਰੇ ਵਾਸਤੇ ਹਵਾ ਤੇ ਨਹੀਂ ਹੈ। ਓਏ ਚੱਲੀ, ਮੇਰੇ ਲਾਗੇ ਆਉਣੀ ਮੱਖੀ ਉਹਦੀ।
ਪੈਸੇ ਲੈ ਗਿਆ ਬੜਾ ਚੰਟ। ਤੇ ਗਾਇਸ ਮਿੱਤਰੋ, ਮੱਖੀ ਜਿਹੜੀ ਆ ਖਾ ਗਿਆ ਵਾ, ਖਾ ਗਿਆ ਨਹੀਂ, ਬਾਹਰ ਰੱਖੀ, ਖਾਂਦਾ ਤੇ ਨਹੀਂ ਇਹ। ਓਏ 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 ਓਏ, ਕੀ ਹੋਣ ਡਿਆ ਤੈਨੂੰ? ਉਲਟੀ ਬੜੀ ਆਉਂਦੀ, ਕੀ ਗੱਲ ਆ ਮੱਖੀ ਖਾ ਕੇ? ਤੇ ਗਾਇਸ, ਉਹ ਤੁਸੀਂ ਦੇਖ ਸਕਦੇ ਜੇ ਤਿੰਨ ਚਾਰ ਚਾਰ ਬੋਰੀਆਂ ਜਿਹੜੀਆਂ ਅਸੀਂ ਅੰਦਰ ਰੱਖੀਆਂ ਸੀ ਵਿਛਾ ਕੇ ਓਰੀ ਵਾਸਤੇ, ਤੇ ਓਰੀ ਯਾਰ ਬਾਹਰ ਹੀ ਲੈ ਆਉਂਦਾ, ਇਹਨੂੰ ਪਤਾ ਨਹੀਂ ਕੀ ਗੱਲ ਹੈ। ਓਰੀ ਹੈ ਓਰੀ। ਤੇ ਹੁਣ ਜਿਹੜੀਆਂ ਬੋਰੀਆਂ ਮੈਂ ਇਕੱਠੀਆਂ ਕਰ ਹੀ ਲਵਾਂ। ਅਰੇ ਯਾਰ ਓਰੀ, ਮੈਂ ਯਾਰ ਬੋਰੀਆਂ ਇਕੱਠੀਆਂ ਕਰਨ ਡਿਆ, ਤੈਨੂੰ ਦੇਖਦਾ ਨਹੀਂ? ਬੋਰੀਆਂ ਇਕੱਠੀਆਂ ਕਰਨ ਡਿਆ। ਗਾਇਸ, ਬੋਰੀਆਂ ਤੇ ਮੈਂ ਅੰਦਰ ਰੱਖਤੀਆਂ, ਸੁੱਟਤੀਆਂ। ਹੁਣ ਵੇਖਦੇ ਆ ਓਰੀ ਆਉਂਦਾ ਕਿ ਨਹੀਂ। ਓਰੀ, ਓਰੀ, ਓਰੀ।
ਹੋਰੀ, ਪਰੇ ਹਟ ਜਾ। ਹੋ ਨਹੀਂ ਹੋ ਹੋ ਇਹ ਹੁਣ ਨਹੀਂ ਬੋਰੀਆਂ ਲੈ ਕੇ ਜਾਣੀਆਂ। ਇਧਰ ਆ, ਇਧਰ ਆ। ਓ ਸ਼ਰਮ ਦਾ ਘਾਟਾ ਫਿਰ ਹੋਰੀ ਤੈਨੂੰ ਮੈਂ ਚਪੇੜ ਮਾਰਨੀ। ਆਇਆ ਚੱਲੀਏ, ਆਇਆ। ਆਈ ਜ਼ੋਰੀ ਵਾਸਤੇ ਨਾ ਕੋਈ ਹੈ ਨਹੀਂ ਆ ਖੇਡਣ ਖੂਡਣ ਵਾਸਤੇ। ਉਹ ਪਤਾ ਕੀ ਕਰਦਾ? ਬੋਰੀਆਂ ਨੂੰ ਫੜ ਕੇ ਨਾ ਬੋਰੀਆਂ ਲੈ ਕੇ ਭੱਜਦਾ ਵਾ। ਉਹ ਕਿਉਂ ਭੱਜਦਾ ਵਾ, ਮੈਂ ਤੁਹਾਨੂੰ ਦੱਸਦਾ ਵਾ। ਉਹ ਬੋਰੀਆਂ ਲੈ ਕੇ ਇਸ ਕਰਕੇ ਭੱਜਦਾ ਹੈ ਕਿ ਸਾਨੂੰ ਗੁੱਸਾ ਚੜੇ ਤੇ ਅਸੀਂ ਉਹਨੂੰ ਫੜੀਏ, ਤੇ ਉਹ ਖੇਡਣ ਦੀ ਸਾਡੇ ਨਾਲ ਕੋਸ਼ਿਸ਼ ਕਰਦਾ। ਬੜਾ ਚੰਟ ਜੋਰੀ। ਔਰ ਇਧਰ ਆ।
ਓਏ ਬੋਲੇ।
ਹੁਣ ਮੇਰਾ ਗਾਇਸ ਫੁਲਕਾ ਖਾਣ ਦਾ ਟਾਈਮ ਹੈ, ਸਵੇਰ ਦਾ ਫੁਲਕਾ ਖਾਣ ਦਾ ਟਾਈਮ ਹੈ। ਇਹ ਬਣੀ ਹੈ ਛੋਲਿਆਂ ਦੀ ਸਬਜ਼ੀ ਤੇ ਇਹ ਚਪਾਤੀ ਤੇ ਨਾਲ ਘੀ। ਗਾਇਸ, ਮੈਂ ਨਾ ਸ਼ਾਮਾਂ ਨੂੰ ਜਾਊਂਗਾ ਆਪਣਾ ਮੋਟਰਸਾਈਕਲ ਠੀਕ ਕਰਾਉਣ, ਤੇ ਮੋਟਰਸਾਈਕਲ ਦਾ ਵੀ, ਮੋਟਰਸਾਈਕਲ ਨਹੀਂ ਹੈ ਮੇਰੀ, ਡਿਫੈਂਡਰ ਆ। ਤਾਂ ਆਪਣਾ ਡਿਫੈਂਡਰ ਜਿਹੜਾ ਠੀਕ ਕਰਾਉਣ ਜਾਵਾਂਗੇ ਤੇ ਨਜ਼ਾਰੇ ਲਵਾਂਗੇ ਡਿਫੈਂਡਰ ਤੇ। ਤੇ ਪਹਿਲਾਂ ਯਾਰ ਅਸੀਂ ਪ੍ਰੋਬਲਮ ਵੇਖਣੀ, ਪ੍ਰੋਬਲਮ ਕੀ ਹੈ ਉਹਦੇ ਵਿੱਚ। ਤੇ ਪ੍ਰੋਬਲਮ ਫਿਰ ਆ ਕੇ ਤੁਹਾਨੂੰ ਦੱਸਾਂਗੇ, ਉੱਥੇ ਜਾ ਕੇ ਬਣਾ ਲਾਂਗੇ ਮਾੜੀ ਜਿਹੀ, ਇੱਕ ਸ਼ਾਰਟ ਲਾ ਲਾਂਗੇ, ਤੁਹਾਨੂੰ ਦਿਖਾਉਂਦੇ ਆ ਤੇ ਕੀ ਪ੍ਰੋਬਲਮ ਆ। ਤੇ ਬਾਕੀ ਹੁਣ ਮੈਂ ਪੜ੍ਹਾਈ ਕਰਨ ਡਿਆ ਥੋੜ੍ਹੀ ਜਿਹੀ। ਇੱਧਰ ਵੀ ਪ੍ਰਧਾਨ ਜੀ ਬੈਠੇ ਹੋਏ ਨੇ, ਪੜ੍ਹਨ ਡੇ ਨੇ।
ਤਰਾਲਾ ਲੈ ਲੋ ਤਰਾਲਾ।
ਕੀ ਤਰਾਲਾ ਕੀ ਹੁੰਦਾ ਪਤਾ? ਮੈਂ ਤਾਂ ਮੈਨੂੰ ਕੀ ਬੋਲਦੀ ਰਹਿੰਦੀ ਆ। ਬਾਕੀ ਅਸੀਂ 100 ਵਾਟ ਦਾ ਬਲਬ ਲਾਇਆ, ਨਜ਼ਾਰੇ ਨਾਲ ਪੂਰੇ ਇੱਥੇ ਪੜ੍ਹਨੇ ਆ। ਤੇ
ਹੁਣ ਵੇਖੀ, ਤਰਾਲਾ ਲੈ ਲੋ ਤਰਾਲਾ।
ਅੱਜ ਦੀ ਗੱਲ ਮੈਨੂੰ ਸਮਝ ਨਹੀਂ ਲੱਗਣ ਦੀ, ਪਤਾ ਨਹੀਂ ਕਿਉਂ। ਤੇ ਬਾਕੀ ਯਾਰ ਮੈਂ ਇੱਥੋਂ ਪੜ੍ਹ ਕੇ ਨਾ ਬਾਅਦ ਚ ਫਿਲਮ ਵੇਖਾਂਗੇ, ਨਜ਼ਾਰੇ ਪੂਰੇ ਫੁੱਲ ਹੈ।
ਕਿਹੜੀ? ਕਿਹੜੀ?
ਚਾਈਨੀਜ਼ ਫਿਲਮ ਵੇਖਾਂਗੇ ਕੋਈ।
ਆਈਓਐਫ।
ਹੈ।
ਆਈਓਐਫ ਤੁਹਾਨੂੰ ਗੁੱਡੀਆਂ ਲੁੱਟ ਲਈਆਂ।
ਆਈਓਐਫ। ਗਾਇਸ, ਜੇ ਤੁਸੀਂ ਵੀ ਚਾਈਨੀਜ਼ ਮੂਵੀ ਵੇਖਣਾ ਚਾਹੁੰਦੇ ਜੇ ਨਾ, IOF Hindi ਨਾਮ ਦਾ ਚੈਨਲ ਜੇ, IOF ਵੱਡੇ ਕੈਪੀਟਲ ਲੈਟਰ 'ਚ ਤੇ ਹਿੰਦੀ ਸਿੰਪਲ ਲੈਟਰ 'ਚ। ਬਹੁਤ ਵਧੀਆ ਜਿਹੜੀ ਮੂਵੀ ਆਉਂਦੀ ਆ, ਮੈਂ ਤੇ ਉਹੀ ਵੇਖ ਕੇ ਗੁਜ਼ਾਰਾ ਕਰੀ ਜਾਂਦਾ ਵਾਂ। YouTube ਤੇ ਹੋਰ ਕੱਖ ਨਹੀਂ ਬਸ ਵੇਖਣਾ, ਬਸ you movie ਸੀ। ਤੇ ਜੇ YouTube ਤੇ ਕੱਖ ਵੇਖਣਾ ਹੁੰਦਾ ਤੇ ਲੈਪਟਾਪ ਤੇ ਵੇਖ ਲਈਦਾ ਵਾ। ਮੈਂ ਆਪਣੀ ਪੂਣੀ ਇੱਧਰ ਕਰ ਲਈ ਹੈ ਪੱਗ ਦੀ, ਤੇ ਹੁਣ ਪੱਗ ਬੰਨ੍ਹਦੇ ਆ। ਗਾਇਸ, ਹੁਣ ਨਾ ਮੈਂ ਪੱਗ ਬੰਨ੍ਹਣ ਲੱਗਾ ਵਾਂ, ਕਿਉਂਕਿ ਯਾਰ ਮੈਂ ਜਦੋਂ ਦਾ ਪਰਨਾ ਬੰਨਿਆ ਨਾ, ਮੇਰੇ ਅੰਦਰ ਥੋੜੀ ਨੈਗੇਟਿਵ ਜਿਹੀ ਐਨਰਜੀ ਆਉਂਦੀ ਆ। ਹੁਣ ਪੱਗ ਬੰਨ੍ਹਦੇ ਆ ਘੈਂਟ ਜੀ। ਮਿੱਤਰੋ, ਮੈਂ ਬੰਨ੍ਹ ਲਈ ਹੋਈ ਪੱਗ, ਤੇ ਪੱਗ ਬੰਨ੍ਹਣ ਵਿੱਚ ਥੋੜਾ ਜਿਹਾ ਟਾਈਮ ਲੱਗਾ ਸੀ, ਪਰ ਠੀਕ ਆ, ਵਧੀਆ ਸ਼ੇਪ ਆਈ ਪੱਗ ਨੂੰ। ਪਰਨਾ ਸੱਚ, ਪੱਗ ਨਹੀਂ। ਹੁਣ ਨਾ ਗਾਇਸ, ਮੇਰੇ ਮੰਮਾ ਨਾ ਉੱਪਰ ਆਟਾ ਪੀਹਣ ਕਰਨ ਡੇ, ਮੈਂ ਤੁਹਾਨੂੰ ਦਿਖਾਉਂਦਾ ਵਾਂ। ਗਾਇਸ, ਮੇਰੇ ਮੰਮਾ ਨਾ ਠੰਡ ਵਿੱਚ ਹੀ ਵੇਖ ਲਓ, 30-40 ਕਿਲੋ ਜਿਹੜੀ ਕਣਕ ਆ ਉਹ ਪੀਹਣ ਕਰਨ ਡੇ ਆ। 2 ਘੰਟੇ ਇਹਨਾਂ ਨੂੰ ਲੱਗਦੇ ਪੀਹਣ ਕਰਨ ਦੇ। ਆਹ ਵੇਖੋ, ਫੇਰ ਵੀ ਨਹੀਂ ਹਟਦੇ ਕਿ ਇੰਨੀ ਠੰਡ ਹੀ ਹਟ ਹੀ ਜਾਓ। ਸੋ ਗਾਇਸ, ਹੁਣ ਮੈਂ ਨਾ ਆਪਣੀ ਡਿਫੈਂਡਰ ਜਿਹੜੀ ਆ ਠੀਕ ਕਰਾਉਣ ਚੱਲਿਆ ਵਾਂ। ਹੁਣੇ ਹਾਲੇ ਗਾਇਸ ਮੈਂ ਦੁੱਧ ਲਿਆਂਦਾ ਵਾ ਤੇ ਦੁੱਧ ਪਾ ਕੇ ਚਾਹ ਬਣਾਉਣੀ ਆ ਨਾ, ਤੇ 2 ਕਿਲੋ ਦੁੱਧ ਅਸੀਂ ਜਿਹੜਾ ਵਾ ਰਾਤੀ ਲਿਆਉਂਦੇ ਆ ਤੇ ਉਹਦਾ ਦਹੀਂ ਜਮਾ ਲੈਂਦੇ ਆ, ਤੇ ਹੁਣ ਚਾਹ ਵਾਸਤੇ ਲਿਆਂਦਾ ਏ। ਸਾਡੇ ਘਰ ਮਿੱਤਰੋ ਹੁਣ ਤੀਜੀ ਵਾਰ ਚਾਹ ਬਣਨ ਲੱਗੀ ਆ ਸ਼ਾਮ ਦੀ। ਤਿੰਨ ਟਾਈਮ ਚਾਹ ਬਣਦੀ ਸਾਡੇ ਘਰ ਤੇ ਨਾਰਮਲੀ। ਤਾਂ ਹੁਣ ਚਾਹ ਬਣਾਉਂਦੇ ਆ ਤੇ ਸਭ ਕਰਦੇ ਆ ਸਾਰਿਆਂ। 13 ਜਨਵਰੀ ਨੂੰ ਵੀ ਮਿੱਤਰੋ ਠੰਡ ਹੈਗੀ ਆ, ਪਰ ਯਾਰ ਹੁਣ ਕੀ ਕਰੀਏ, ਲੋਹੜੀ ਰਹਿ ਨਹੀਂ ਗਈ ਪਹਿਲਾਂ ਵਰਗੀ। ਕੱਚਾ ਦੁੱਧ ਤੇ ਮੈਨੂੰ ਸਵਾਦ ਲੱਗਦਾ। ਮੇਰੇ ਮੰਮਾ ਆਂਦੇ ਕਿ ਮੈਨੂੰ ਕਾਲੀ ਚਾਹ ਬਣਾ ਕੇ ਦਿਓ। ਹੁਣ ਇਹਨਾਂ ਨੂੰ ਦੱਸੋ ਯਾਰ, ਕਾਲੀ ਚਾਹ ਕਿੱਦਾਂ ਬਣਾਈਏ? ਕਾਲੀ ਅੰਮਾ, ਦੁੱਧ ਹੁਣ ਘੱਟ ਪਾਵਾਂ ਮੈਂ ਕਾਲੀ ਚਾਹ 'ਚ?
ਮਿੱਠਾ ਵੀ ਘੱਟ ਦੁੱਧ ਦਾ।
ਲੈ ਫਿਰ ਚਾਹ ਕਾਹਦੀ ਰਹਿ ਗਈ? ਕਹਿੰਦੇ ਮਿੱਠਾ ਵੀ ਘੱਟ ਤੇ ਚਾਹ ਵੀ ਘੱਟ, ਦੁੱਧ ਵੀ ਘੱਟ, ਸੌਰੀ।
ਨਾਰਮਲ ਨਾਰਮਲ ਜੀ।
ਨਾਰਮਲ ਨਾਰਮਲ, ਫਿਰ ਚਾਹ ਬਣਾਈਏ ਨਾਰਮਲ ਕਿ ਜਿੱਦਾਂ ਦੀ ਬਣਦੀ ਆ। ਆਹ ਤੀਜੀ ਵਾਰ ਚਾਹ, ਚਾਹ ਦਾ ਨਸ਼ਾ ਹੀ ਬਹੁਤ ਤਗੜਾ ਹੈ। ਆਹ ਦੇਖੋ ਗਾਇਸ, ਹੁਣ ਜਾ ਕੇ ਧੁੱਪ ਲੱਗੀ ਆ। ਮਿੱਤਰੋ, ਜੇ ਤੁਹਾਨੂੰ ਅੱਜ ਦਾ Vlog ਵਧੀਆ ਲੱਗਾ ਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਤੁਹਾਨੂੰ ਇਹੋ ਜਿਹੇ ਅਗਲੇ ਧਮਾਕੇਦਾਰ Vlog 'ਚ, ਤੇ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.